sidhumoosewala ਦੇ ਚਾਹਣ ਵਾਲਿਆਂ ਨੂੰ ਜਿਸ ਪਲ ਦਾ ਸਭ ਤੋਂ ਜ਼ਿਆਦਾ ਇੰਤਜ਼ਾਰ ਸੀ, ਆਖਰ ਉਹ ਪਲ ਆ ਹੀ ਗਿਆ। sidhumoosewala ਦਾ hologram world tour ਦਾ ਅੱਜ ਐਲਾਨ ਕਰ ਦਿੱਤਾ ਗਿਆ, ਜਿਸ ਦੀ ਜਾਣਕਾਰੀ sidhumoosewala ਦੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਵੀਡੀਓ ਸ਼ੇਅਰ ਕਰਕੇ ਦਿੱਤੀ ਗਈ। ਇਸ ਵੀਡੀਓ ਵਿੱਚ ਇਸ ਟੂਰ ਦਾ ਨਾਮ ਸਾਈਨ ਟੂ ਗੋਡ ਰੱਖਿਆ ਗਿਆ ਤੇ ਦੱਸਿਆ ਗਿਆ ਕਿ ਆਉਣ ਵਾਲੇ ਸਾਲ ਦੋ ਹਜ਼ਾਰ ਛੱਬੀ 'ਚ ਇਹ ਸ਼ੋਅ ਹੋਣਗੇ। sidhumoosewala ਦੇ ਸ਼ੋਅ ਆਰਗੇਨਾਈਜ਼ ਕਰਨ ਵਾਲੇ ਪਲੈਟੀਨਮ ਇਵੈਂਟ ਵਾਲਿਆਂ ਨੇ ਵੀਡੀਓ ਸ਼ੇਅਰ ਕਰਦੇ ਹੋਏ ਜਾਣਕਾਰੀ ਦਿੰਦੇ ਹੋਏ ਲਿਖਿਆ ਕਿ ਸਭ ਤੋਂ ਮਹਾਨ ਪੰਜਾਬੀ ਰੈਪਰ ਨੂੰ ਦੇਖਣ ਲਈ ਤਿਆਰ ਹੋ ਜਾਵੋ ਇੱਕ ਆਖਰੀ ਵਾਰ ਸਟੇਜ ਸੰਭਾਲਣ ਲਈ। ਬਾਕੀ ਦੋਸਤੋ, sidhumoosewala ਦੇ ਇੰਸਟਾਗ੍ਰਾਮ ਅਕਾਊਂਟ ਤੇ ਇਹ ਵੀਡੀਓ ਸ਼ੇਅਰ ਕਰਨ ਦੇ ਕੁਝ ਮਿੰਟਾਂ ਵਿੱਚ ਹੀ ਮਿਲੀਅਨ ਪਲੱਸ ਵਿਊ ਕ੍ਰਾਸ ਕਰ ਗਈ ਤੇ ਤੁਹਾਡੇ ਇਹ ਵੀਡੀਓ ਦੇਖਣ ਤੱਕ ਤਾਂ ਪਤਾ ਨਹੀਂ ਹੋਰ ਕਿੰਨੇ ਮਿਲੀਅਨ ਲੋਕ ਇਸ ਪੋਸਟ ਨੂੰ ਦੇਖ ਚੁੱਕੇ ਹੋਣਗੇ, ਜਿਸ ਤੋਂ ਇਹ ਪਤਾ ਲੱਗਦਾ ਹੈ ਕਿ ਹਰ ਕੋਈ ਇਸ hologram world tour ਦੀ ਕਿੰਨੀ ਉਡੀਕ ਕਰ ਰਿਹਾ ਹੈ।
ਤਾਂ ਇਹ ਐਕਸਪਲਿਸਿਟ ਕੰਟੈਂਟ ਹੋਊ, ਮਤਲਬ ਇੱਥੇ ਕੁਝ ਵੀ ਚੱਲੂਗਾ, ਠੀਕ ਹੈ। ਕਾਲੀ ਸਿਆਹੀ ਹੈ ਤੇ ਗਾਲਾਂ ਵਰਗੇ ਬੋਲ ਨੇ ਮੇਰੇ ਕੋਲੇ। ਮੌਤ ਵਾਈਫ ਹੈ। ਆ ਛੇ ਫੁੱਟੇ ਸਰੀਰ ਤੇ ਬਾਲੇ ਵੱਡੇ ਵੱਡੇ ਇਲਜ਼ਾਮ ਲੱਗੇ ਹੋਏ ਆ, ਕਹਿੰਦੇ ਜੀ ਭੜਕਾਉਂਦਾ ਮੁੰਡਿਆਂ ਨੂੰ ਅੱਜ ਕੱਲ੍ਹ ਇਹ। ਲੱਗਦਾ ਤੁਹਾਨੂੰ ਇਹੋ ਜਿਹਾ ਮੈਂ?